ਦੋਸਤੋ, ਅਸੀਂ ਹਾਜ਼ਰ ਹਾਂ ਤੁਹਾਡੇ ਲਈ ਇੰਟਰਸਟਿੰਗ gk quiz ਲੈ ਕੇ। ਸਵਾਲ ਨੰਬਰ ਇੱਕ, ਭਾਰਤ ਦਾ ਕਿਹੜਾ ਰਾਜ ਨੰਬਰ ਇੱਕ ਸ਼ਾਕਾਹਾਰੀ ਹੈ? ਤੁਹਾਡੇ ਆਪਸ਼ਨ ਹਨ ਮੁੰਬਈ, ਰਾਜਸਥਾਨ ਅਤੇ ਗੁਜਰਾਤ। ਇਸ ਦਾ ਜਵਾਬ ਹੈ ਜੀ ਗੁਜਰਾਤ। ਸਵਾਲ ਨੰਬਰ ਦੋ, ਸੂਰਜ ਪ੍ਰਿਥਵੀ ਤੋਂ ਕਿੰਨੇ ਗੁਣਾ ਵੱਡਾ ਹੈ? ਤੁਹਾਡੇ ਆਪਸ਼ਨ ਹਨ ਨੌ ਸੌ ਗੁਣਾ, ਪੰਜ ਸੌ ਗੁਣਾ ਅਤੇ ਦੋ ਸੌ ਗੁਣਾ। ਇਸ ਦਾ ਜਵਾਬ ਹੈ ਜੀ ਨੌ ਸੌ ਗੁਣਾ। ਸਵਾਲ ਨੰਬਰ ਤਿੰਨ, ਮੱਝ ਦੇ ਮੂੰਹ ਵਿੱਚ ਕਿੰਨੇ ਦੰਦ ਹੁੰਦੇ ਹਨ? ਤੁਹਾਡੇ ਆਪਸ਼ਨ ਹਨ ਬੱਤੀ ਦੰਦ, ਪੰਤਾਲੀ ਦੰਦ ਅਤੇ ਵੀਹ ਦੰਦ। ਇਸ ਦਾ ਜਵਾਬ ਹੈ ਜੀ ਬੱਤੀ ਦੰਦ। ਸਵਾਲ ਨੰਬਰ ਚਾਰ, ਦੁਨੀਆ ਦਾ ਪਹਿਲਾ ਕੰਪਿਊਟਰ ਵਾਇਰਸ ਕਿਸ ਦੇਸ਼ ਨੇ ਬਣਾਇਆ ਸੀ? ਤੁਹਾਡੇ ਆਪਸ਼ਨ ਹਨ ਅਮਰੀਕਾ, ਪਾਕਿਸਤਾਨ ਅਤੇ ਭਾਰਤ। ਇਸ ਦਾ ਜਵਾਬ ਹੈ ਜੀ ਪਾਕਿਸਤਾਨ। ਸਵਾਲ ਨੰਬਰ ਪੰਜ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਕਿੱਥੇ ਹੋਇਆ ਸੀ? ਤੁਹਾਡੇ ਆਪਸ਼ਨ ਹਨ ਵਰਿੰਦਾਵਨ, ਗੋਕੁਲ ਅਤੇ ਮਥੁਰਾ। ਇਸ ਦਾ ਜਵਾਬ ਹੈ ਜੀ ਮਥੁਰਾ। ਸਵਾਲ ਨੰਬਰ ਛੇ, ਭਾਰਤ ਦਾ ਸਭ ਤੋਂ ਪੁਰਾਣਾ ਖੇਲ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਕੁਸ਼ਤੀ, ਹਾਕੀ ਅਤੇ ਕਬੱਡੀ। ਇਸ ਦਾ ਜਵਾਬ ਹੈ ਜੀ ਕੁਸ਼ਤੀ। ਸਵਾਲ ਨੰਬਰ ਸੱਤ, ਇਲਾਇਚੀ ਵਿੱਚ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਵਿਟਾਮਿਨ ਏ, ਵਿਟਾਮਿਨ ਸੀ ਅਤੇ ਵਿਟਾਮਿਨ ਡੀ। ਇਸ ਦਾ ਜਵਾਬ ਹੈ ਜੀ ਵਿਟਾਮਿਨ ਏ। ਸਵਾਲ ਨੰਬਰ ਅੱਠ, ਗੁਲਾਬੀ ਰੰਗ ਦਾ ਦੁੱਧ ਕਿਸ ਜਾਨਵਰ ਦਾ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਦਰਿਆਈ ਘੋੜਾ, ਹਿੱਪੋ ਅਤੇ ਕਸ਼ਮੀਰੀ ਭੇਡ। ਇਸ ਦਾ ਜਵਾਬ ਹੈ ਜੀ ਹਿੱਪੋ। ਸਵਾਲ ਨੰਬਰ ਨੌ, ਸਭ ਤੋਂ ਵੱਡਾ ਚਿੜੀਆਘਰ ਕਿੱਥੇ ਸਥਿਤ ਹੈ? ਤੁਹਾਡੇ ਆਪਸ਼ਨ ਹਨ ਗੁਜਰਾਤ, ਲਖਨਊ ਅਤੇ ਕਲਕੱਤਾ।
ਇਸ ਦਾ ਜਵਾਬ ਹੈ ਜੀ ਕਲਕੱਤਾ। ਸਵਾਲ ਨੰਬਰ ਦਸ, ਕਿਸ ਜੀਵ ਦੇ ਕੋਲ ਦਿਲ ਅਤੇ ਦਿਮਾਗ ਦੋਨੋਂ ਨਹੀਂ ਹੁੰਦੇ? ਤੁਹਾਡੇ ਆਪਸ਼ਨ ਹਨ ਭਾਲੂ, ਜੈਲੀਫਿਸ਼ ਅਤੇ ਕੱਛੂ। ਇਸ ਦਾ ਜਵਾਬ ਹੈ ਜੀ ਜੈਲੀਫਿਸ਼। ਸਵਾਲ ਨੰਬਰ ਗਿਆਰਾਂ, ਚਿੱਕੜ ਸੁੱਟਣਾ ਮੁਹਾਵਰੇ ਦਾ ਕੀ ਅਰਥ ਹੈ? ਤੁਹਾਡੇ ਆਪਸ਼ਨ ਹਨ ਕੂੜਾ ਸੁੱਟਣਾ, ਗੰਦ ਪਾਉਣਾ ਅਤੇ ਬਦਨਾਮੀ ਕਰਨਾ। ਇਸ ਦਾ ਜਵਾਬ ਹੈ ਜੀ ਬਦਨਾਮੀ ਕਰਨਾ। ਸਵਾਲ ਨੰਬਰ ਬਾਰਾਂ, ਸੱਪ ਦੇ ਜ਼ਹਿਰ ਦਾ ਰੰਗ ਕਿਹੜਾ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਨੀਲਾ, ਪੀਲਾ ਅਤੇ ਹਰਾ। ਇਸ ਦਾ ਜਵਾਬ ਹੈ ਜੀ ਨੀਲਾ। ਦੋਸਤੋ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।